ਸਾਬ ਕੋਈ ਨਹੀਂ ਨਾ ਮੈਨੂੰ ਕੋਈ ਨਹੀਂ ਬੰਦ ਕਰਾ ਬੰਗਰੇ ਫਰੰਟ ਤੇ ਨਹੀਂ ਆਉਂਦਾ ਮਾਈਕ ਆਨ ਕਰ ਦੋ ਇਧਰ ਕੁ ਰਿੰਗ ਮੈਂ ਉਹਨਾਂ ਨੂੰ ਥੋੜਾ ਜਿਹਾ ਕੇ ਕਰ ਲਓ ਇਧਰ ਕੋਈ ਮੁੰਨੇ ਮੈਂ ਜਾ ਕੇ ਸਾਬ ਲਈ ਲਾਈਟ ਕੇ ਲਈ ਦੇ ਦੋ ਮੈਂ ਲਾਈਟ ਕਾਟਣੇ ਲਈ ਚਲ ਨਹੀਂ ਰکھوںਗਾ ਫਿਰ ਮਾਪੂ ਕਿਉਂ ਟਾਈਟ ਹੈ ਜੇ ਤੁਹਾਨੂੰ ਕੋਈ ਚੋਟ ਕਰੂਗਾ ਹੈ ਤੁਹਾਨੂੰ ਦੇਖੋ ਅੱਜ ਸਿਟੀਸੀ ਦੇ ਬਾਦਲਪੁਰਨ ਦੀ ਜਿਹੜੀ ਸੇਵਾ ਹੈ ਅਸੀਂ 9 ਦਿਨ ਦੇ ਵਿੱਚ ਕਰ ਸਕਦੇ ਹਾਂ ਇਸ ਸਮੇਂ ਤੋਂ ਹੁਣ ਤੁਸੀਂ ਇੱਕ ਨਾਦਗੀ ਇਹ ਤੋਂ ਬਾਅਦ ਸਾਨੂੰ ਇੱਕ ਪਾਸੇ ਦਿੱਤਾ ਫਿਰ ਇਹ ਪਹਿਲੇ ਦਰੀਜੇ ਜੋ ਦੇ ਰਹੀ ਹੈ ਇੱਕ ਘੰਟਾ ਜੋ ਸੇਵਾਦਾਰਾਂ ਵਾਲਾ ਚੋਲਾ ਪਹਿਨ ਕੇ ਆਤਮਿਕ ਬੋਧਨਾ ਪੜ ਕੇ ਚਿੰਮੇਸ਼ਿੰਗ ਬਾਦਲ ਜੋ ਕਿ ਸਰ ਗੁਰੂ ਘਰ ਦੀ ਪਹਿਰੇਦਾਰੀ ਕਰਨਗੇ ਉਸ ਤੋਂ ਬਾਅਦ ਇੱਕ ਘੰਟਾ ਜੋ ਕਿਸਤਲ ਸਰਨ ਕੀਤਾ ਜਾਣਾ ਜਿਸ ਦੇ ਵਿੱਚ ਅਚਲ ਬੋਧਨ ਦੀ ਰਿਪੋਰਟ ਜੋ ਸ਼ਾਮ ਨੂੰ ਹੋਗੀ ਜਿਹਦੇ ਤੋਂ ਬਾਅਦ ਕੋਨਫਰੈਂਸ ਫੰਡ ਉਹ ਜਾਸਤ ਕਰੇਗਾ ਜਾਂ ਗਾਥਾ ਕਰਨਗੇ ਆਖਰੀ ਬੋਧਨ ਦੀ ਅਦਿਸ਼ੀਟੀਮਾ ਸਵਾਤਮੇ ਦੇ ਦੌਰਾਨ ਆਖਰੀ ਜੋ ਇੱਕ ਘੰਟਾ ਕਿਤਨ ਸਰਨ ਕਰਨਗੇ ਉਸ ਤੋਂ ਬਾਅਦ ਇੱਕ ਘੰਟਾ ਅਰਣ ਲਾ ਕੇ ਨਾਲ ਦੇ ਜਿੰਦੀ ਸੇਵਾ ਇਹਨਾਂ ਕਾਲੀਆਂ ਕਮੂਲੋ ਕੀਤੀ ਜਾਵੇਗੀ ਉਸ ਤੋਂ ਬਾਅਦ ਇੱਕ ਘੰਟਾ ਸਫੀਸ਼ਮ ਬਾਅਦ ਹੋਣਾ ਛੱਡ ਕੇ ਬਾਕੀ ਦੇ ਜੋ ਲੋਕ ਨੇ ਉਹਨਾਂ ਨੂੰ ਲੋਕ ਉਹ ਜੋ ਕਿਸੇ ਦੇ ਬਾਥਰਮ ਬਣਨੇ ਨੇ ਬਹੁਤ ਉਹਨਾਂ ਨੂੰ ਖੰਡਨੇ ਪੈਣੇ ਨੇ ਉਹਨਾਂ ਨੂੰ ਸਾਫ ਕਰਨ ਦੀ ਵੀ ਜੋ ਸਜਾ ਸਵੇਗੀ ਸੀ ਕਿ ਉਹ ਪੂਰੀ ਕੀਤੀ ਜਾਏਗੀ ਤਾਂ ਅੱਜ ਹੀ ਖਾਸ ਤੌਰ ਤੇ ਕਿਸੇ ਨੌਵੇਂ ਦਿਨ ਦੇ ਵਿੱਚ ਇਹ ਪੂਰੀ ਹੀ ਜੋ ਸਜਾ ਕਸਦਰ ਸਿੰਘ ਸੁਵਾਨ ਜੀ ਕਰਤੱਪਾ ਦੇ ਵਿੱਚ ਫੈਸਲਾ ਲਿਆ ਗਿਆ ਸੀ ਉਹ ਨੌਵੇਂ ਦਿਨ ਦੇ ਵਿੱਚ ਲਾਗੂ ਹੋ ਚੁੱਕੀ ਹੈ ਅਤੇ ਕੱਲ ਨੂੰ ਦਸਵੇਂ ਦਿਨ ਦੀ ਇਸ ਦੀ ਅੰਤ ਕਥਨੀ ਆਖਾਤ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਦਰਾ ਤੋਂ ਮੁੱਚੇ ਕਾਲੇ ਦੋ ਨਹੀਂ ਤੁਸੀਂ ਬਲਕਿ ਜੋ ਅਰਦਾਸ ਕਰਵਾਏਗੀ ਕਿ 2007 ਤੋਂ ਲੈ ਕੇ 17 ਤੱਕ ਜੋ ਗਲਤੀਆਂ ਹੋਈਆਂ ਗੁਨਾਹ ਹੋਏ ਖੁੱਲਾ ਹੁੰਿਆ ਆਪਾਂ ਪੰਚ ਸਰਕਾਰ ਦੇ ਦਰਮਿਆਨ ਜੋ ਮਸਲੇ ਕੇ ਸਦੇ ਪੰਚ ਕੇ ਇਲਾਕੀ ਦੀ ਹੈ ਜਿਹੜੇ ਮਦਦੀਆਂ ਉਹ ਹਾਲੇ ਨਹੀਂ ਕਰਵਾ ਪਾਈ ਸਰਕਾਰ ਇਹੋ ਉਹਨਾਂ ਦੇ ਚਲਦੇ ਜਿਹੜੀ ਕੇ ਸਦੇ ਇਹ ਫੋਟੋ ਲਗਾਈ ਗਈ ਸੀ ਇਹ ਸਮਝ ਲੈ ਖਾਲੇ ਕਾਲੇ ਲੇਟ ਜੋ ਉਹ ਇਥੋਂ ਦੀ ਲੋਕਲ ਲੀਡਰਸ਼ਿਪ ਦੇ ਨਾਲ ਜੁੜੇ ਜਦੋਂ ਗ੍ਰੇਜ਼ਿੰਗ ਬਾਦਲ ਨੇ ਇੱਕ ਪੰਜਾਬ ਕਾਂਗਰਸਾ ਪਹਿਲੇ ਦੇ ਇੰਜੀਨੀਅਰ ਦੀ ਇਹ ਪ੍ਰੋਜੈਕਟ ਕਰਨ ਲਈ ਕਿ ਹਰ ਚਾਰ ਤਰੀਕ ਨੂੰ ਇਸ ਸਮੇਂ ਗ੍ਰੇਜ਼ਿੰਗ ਬਾਦਲ ਹੋਰਾਂ ਦੇ ਉੱਪਰ ਜਾਣ ਦੇ ਬਕੌਲ ਹੋਏ ਉਸ ਦੇ ਵਿੱਚ ਕਿਤੇ ਕਿਤੇ ਇਹ ਜੋ ਪੰਜਾਬ ਤੋਂ ਵੀ ਸਭ ਤੋਂ ਵੱਡੀ ਚੁਣੌਤੀ ਸੀ ਉਹ ਉਸ ਤੋਂ ਬਾਅਦ ਸਰਕਾਰ ਤੋਂ ਇੱਕ ਸੁਰੱਖਿਆ ਕੇ ਰਜਿਸਟਰ ਉਦਾਰ ਦਿੱਤਾ ਗਿਆ ਹਾਂ ਹੁਣ ਸਿਟੀ ਬਾਦਲ ਕਿਤੇ ਵੀ ਜੰਡੇ ਚਾਹੇ ਉਸ ਤੋਂ ਬਾਅਦ ਸਾਰੇ ਖੇਤਵਾਰਾਂ ਨਾਲ ਇੱਕ ਦੁਬਾਰਾ ਸੰਵਾਦ ਹੋਣ ਦੀ ਕੋਸ਼ਿਸ਼ ਕੀਤੀ ਗਈ ਉਸ ਤੋਂ ਬਾਅਦ ਜਨਦਨ ਸਮਾਗਮ ਵੀ ਕੀਤੇ ਅੱਜ ਆ ਮੁੱਖ ਦੂਤਾਂ ਦੇ ਇੱਕ ਸਾਰਨ ਇਹ ਜਿਹੜੀ ਗੱਲ ਬਾਤ ਲਾਈ ਨੇ ਤਾਂ ਉਸੇ ਇੱਕ ਲੋਕਲ ਇੰਫਰਾਸਟ੍ਰਕਚਰ ਸੰਸਥਾ ਉਹਦੇ ਵੀ ਪਤਾ ਕਿ ਕਿੱਥੇ ਪੈਦਾ ਅਜਿਹਾ ਦੇਖਣ ਨੂੰ ਮਿਲਦਾ ਅਤੇ ਉਸ ਦੇ ਨਾਲ ਹੀ ਜੋ ਵੀ ਇਹ ਸੰਵਾਦ ਉਪਣ ਦੇ ਨਾਲ ਇੰਫਰਾਸਟ੍ਰਕਚਰ ਜਿਹੜਾ ਚੱਲਦਾ ਹੈ ਕਿੰਨੇ ਸੰਸਥਾ ਬਹੁਤ ਸਾਰੇ ਜਿਹੜੇ ਆਫਿਸ ਤੋਂ ਜੀਨਸ ਤੋਂ ਬਹੁਤ ਬਹੁਤ ਕੰਮ ਲਈ ਵੇ ਉਹਨਾਂ ਦੇ ਅਜੋ ਪ੍ਰੱਖਰ ਚਾਸ ਨੇ ਇਹ AAI ਕੰਪਨੀ ਤੋਂ ਉਹਨਾਂ ਦੇ ਟੀਮ ਚੱਲਦੇ ਜਿਹੜੇ ਇੰਜੀਨੀਅਰ ਦੇ ਕਰਮਚਾਰੀ ਹੋਣ ਉਹ ਸਾਰੇ ਜੋ ਮੈਂ ਇਹਨਾਂ ਦੀ ਸੇਵਾ ਇਹ ਮੁਕੰਮਲ ਹੋਏ ਕੀ ਕੰਮ ਨੂੰ 10 ਦਸੰਬਰ ਦੀ ਨੂੰ ਸੇਵਾ ਮੁਕੰਮਲ ਹੋ ਗਿਆ ਤੇ ਉਸ ਤੋਂ ਬਾਅਦ ਸਿਲਕ ਸਮਾਜ ਦੇ ਬਸਤੇ ਰਹਿ ਜਾਏਗਾ ਜਿੱਦਾਂ ਜੀ ਹੈ ਕਿਦਰ 20 ਦਿਨਾਂ ਦੇ ਵਿੱਚ ਵਿੱਚ ਜੋ ਉਹ ਕਾਰਜਕਾਰੀ ਪ੍ਰਧਾਨ ਜੀ ਗੁਰਵਿੰਦਰ ਸਿੰਘ ਖੁੰਮਰ ਉਹਨਾਂ ਨੂੰ ਇਹ ਠੀਕ ਪ੍ਰਮਾਣ ਕਰਕੇ ਇਹ ਅੱਗੇ ਜੋ ਇੱਕ ਕਮੇਟੀ ਬਣਾਈ ਗਈ ਹੈ ਹਜ਼ਰਤ ਸਮੇਤ 7 ਮੈਂਬਰ ਦੀ ਬਣਾਈ ਦੇ ਵਿੱਚ ਜਿਸ ਦੇ ਵਿੱਚ ਮਨਪ੍ਰੀਤ ਸਿੰਘ ਵਿਆਹ ਜੀ ਗੁਰਪ੍ਰਤਾਪ ਸਿੰਘ ਉਹਦਾ ਹਾਜ਼ਰ ਸੰਤੋਖੀ ਮੈਂਬਰ ਪੂਰੀ ਇਹ ਅਤੇ ਹੋਰ ਕੁਝ ਜਿਹੜੇ ਕੀ ਕਾਮ ਜੀ ਆਪ ਨੂੰ ਉਹਦੇ ਵਿੱਚ ਮੌਜੂਦ ਨੇ ਉਸ ਕਮੇਟੀ ਵੱਲੋਂ 6 ਮਹੀਨੇ ਕੰਮ ਕੀਤਾ ਜਾਏਗਾ 6 ਮਹੀਨੇ ਕੰਮ ਕਰਕੇ ਉਹਦੇ ਵਿੱਚ ਕਹਿ ਸਕਦੇ

ਕਲਮਿਤ ਜੀ ਜੇਮਾ ਅੱਜ ਦਾ ਬੈਕਟਾ ਅੱਜ ਬੈਕਟਾ ਅੱਜ ਦਾ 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 ਬਦਰਿਆ ਪ੍ਰਯਤਿ ਇਸੇ ਗੱਲ ਦੀ ਵਦਰੇਣਾ ਕਿ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗੂ ਤੁਸੀਂ ਚੋਰਾਂ ਨਾਲ ਮਿਲ ਜੇਗਾ ਉਸ ਕਰਕੇ ਇਹ ਜਾਂ ਤਾਂ ਬਿਜਾਰ ਸੜਕ ਤੇ ਪਹਿਲਾਂ ਨਮੋਦਗਰ ਨੂੰ ਨਿਗਹਿਤ ਤੋਂ ਬਾਅਦ ਜਾਣਾ ਜਾਂ ਪਿੱਛੇ ਕੇਸ ਪਹੁੰਚ ਕੇ ਰਿਪੋਰਟ ਮਾਣਾ ਤੇ ਬਾਅਦ 10 ਹਜ਼ਾਰ ਦਾ ਨਮੋਦਗਰ ਸ਼ਿਕਾਇਤ ਕਰਨਾ ਚਾਹੀਦਾ ਹੈ ਕਿ ਤੱਕ ਇਹ ਹੋ ਸਕਦਾ ਹੈ ਇਹ ਸਾਰਾ ਪਿੱਛੇ ਜਾਣ ਦਾ ਕੰਮ ਨਹੀਂ ਹੋ ਰਹੀ ਹੈ ਮਾਰਨਾ ਜੀ ਹੈ ਜੇ ਆਮ ਨੂੰ ਮੂਵਮੈਂਟ ਕਰਨਾ ਹੈ ਉਹ ਦਿਲਵਾਨਾ ਚਾਹੀਦਾ ਤਾਂ ਖਾਤੋ ਲੱਗਦਾ ਹੈ एजंसियुनि जी चार कम जा सेखारियो